ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਦੇ ਵਿੱਚ ਹੋ ਰਹੇ ਇਹ ਕੱਚੇ ਪੱਕੇ ਪਿਆਰ। ਕਦੇ ਤਾਂ ਕੁੜੀ ਵਿਆਹ ਦੇ ਸਮੇਂ ਮੁੱਕਰ ਜਾਂਦੀ ਹੈ ਤੇ ਮੁੰਡੇ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਕਦੇ ਮੁੰਡਾ ਵਿਆਹ ਦੇ ਵੇਲੇ ਘਰੋਂ ਭੱਜ ਜਾਂਦਾ ਹੈ ਤੇ ਕੁੜੀ ਨੂੰ ਰੋਂਦਾ ਕੁਰਲਾਉਂਦਾ ਹੋਇਆ ਉਸ ਦੇ ਹਾਲ ਤੇ ਛੱਡ ਜਾਂਦਾ ਹੈ। ਇੱਕ ਇਹੋ ਜਿਹੀ ਹੀ ਖਬਰ ਸਾਹਮਣੇ ਆਈ ਹੈ ਜਿੱਥੇ ਚਾਰ ਸਾਲ ਤੋਂ ਮੁੰਡਾ ਕੁੜੀ ਰਿਲੇਸ਼ਨ ਦੇ ਵਿੱਚ ਸੀ, ਇਕੱਠੇ ਘੁੰਮਦੇ ਫਿਰਦੇ, ਖਾਂਦੇ ਪੀਂਦੇ, ਜਨਮ ਦਿਨ ਅਤੇ ਪਾਰਟੀਆਂ ਕਰਦੇ ਹੁੰਦੇ ਸੀ। ਹਾਲ ਹੀ ਦੇ ਵਿੱਚ ਅਗਸਤ ਮਹੀਨੇ 'ਚ ਹੀ ਕੁੜੀ ਦਾ ਜਨਮ ਦਿਨ ਮਨਾ ਕੇ ਹਟਿਆ ਸੀ ਇਹ ਮੁੰਡਾ ਅਤੇ ਹੁਣ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਵੀ ਕਰ ਚੁੱਕਿਆ ਸੀ। ਆਪਣੇ ਮਾਪਿਓ ਤੇ ਭਰਾਵਾਂ ਨੂੰ ਦੱਸ ਚੁੱਕਿਆ ਸੀ ਕਿ ਮੈਂ ਉਸੇ ਕੁੜੀ ਦੇ ਨਾਲ ਵਿਆਹ ਕਰਵਾਉਣਾ ਹੈ, ਪਰ ਹੁਣ ਜਦੋਂ ਰਿਸ਼ਤਾ ਲੈ ਕੇ ਜਾਣ ਦਾ ਟਾਈਮ ਆਇਆ ਤਾਂ ਕੁੜੀ ਨੇ ਕਿਹਾ ਕਿ ਮੇਰੇ ਘਰ ਨਾ ਵੜਿਓ, ਜੇਕਰ ਆਉਂਗੇ ਤਾਂ ਮੈਂ ਤੁਹਾਡੇ ਤੇ ਕੋਈ ਵੀ ਕਾਰਵਾਈ ਵੀ ਕਰਵਾ ਸਕਦੀ ਹਾਂ। ਇਹ ਸਾਰੇ ਦੁੱਖ ਦੇ ਚਲਦੇ ਹੋਏ ਮੁੰਡੇ ਦੇ ਵੱਲੋਂ ਕੁੜੀ ਨੂੰ ਕਈ ਵਾਰ ਸਮਝਾਇਆ ਜਾ ਰਿਹਾ ਸੀ ਕਿ ਅਸੀਂ ਚਾਰ ਸਾਲ ਤੋਂ ਇਕੱਠੇ ਹਾਂ, ਆਖਿਰਕਾਰ ਹੁਣ ਪਿਆਰ ਕਿਉਂ ਖਤਮ ਹੋ ਗਿਆ। ਪਰ ਕੁੜੀ ਨੇ ਮੁੰਡੇ ਦੀ ਕੁਝ ਨਾ ਸੁਣੀ ਅਤੇ ਹੁਣ ਮੁੰਡੇ ਨੇ ਦੁਖੀ ਹੋ ਕੇ ਕੁੜੀ ਦੀ ਹੀ ਗਲੀ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਆਪਣੀ ਜਾਨ ਦੇ ਦਿੱਤੀ। ਚਾਰ ਸਾਲਾਂ ਦੇ ਰਿਸ਼ਤੇ ਦਾ ਇਹ ਦਰਦਨਾਕ ਅੰਤ ਹੋਇਆ, ਜਿੱਥੇ ਇੱਕ ਜਵਾਨ ਮੁੰਡੇ ਦੀ ਜਾਨ ਚਲੀ ਗਈ ਅਤੇ ਉਸ ਦਾ ਪਰਿਵਾਰ ਰੋਂਦਾ ਕੁਰਲਾਉਂਦਾ ਸੜਕ ਤੇ ਇਹੀ ਕਹਿ ਰਿਹਾ ਹੈ ਕਿ ਸਾਨੂੰ ਇਨਸਾਫ ਚਾਹੀਦਾ ਹੈ, ਉਸ ਕੁੜੀ ਦੇ ਉੱਪਰ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਗੱਲ ਸੁਣ ਕੇ ਜਦੋਂ ਮੁੰਡੇ ਨੂੰ ਪਹਿਲਾਂ ਪਤਾ ਲੱਗਿਆ ਸੀ ਕਿ ਕੁੜੀ ਨੇ ਵਿਆਹ ਤੋਂ ਇਨਕਾਰ ਕਰ ਦਿੱਤਾ ਹੈ ਤਾਂ ਮੁੰਡਾ ਦੁਖੀ ਹੋ ਗਿਆ। ਚਾਰ ਸਾਲਾਂ ਦਾ ਉਹ ਪਿਆਰ ਅਤੇ ਸਾਰੀਆਂ ਗੱਲਾਂ ਨੂੰ ਯਾਦ ਕਰ ਕਰਕੇ ਰੋਂਦਾ ਸੀ। ਹਾਲਾਂਕਿ ਉਸਦੇ ਭਰਾਵਾਂ ਦੇ ਵੱਲੋਂ ਸਮਝਾਇਆ ਗਿਆ ਸੀ ਕਿ ਸਮੇਂ ਦੇ ਨਾਲ ਹੱਲ ਹੋ ਜਾਣਾ ਹੈ, ਪਰ ਪਿਆਰ ਦੇ ਵਿੱਚ ਡੁੱਬਿਆ ਉਹ ਮੁੰਡਾ ਇਹ ਸਭ ਕੁਝ ਸਮਝ ਹੀ ਨਾ ਪਾਇਆ।
ਜੀ ਪਹਿਲਾਂ ਕਹਿੰਦੀ ਵਿਆਹ ਕਰਾਉਣਾ, ਘਰ ਗੱਲ ਕਰ, ਸਾਰਿਆਂ ਨਾਲ ਗੱਲ ਵੀ ਕੀਤੀ, ਗੱਲਬਾਤ ਕੀਤੀ ਸਾਰਿਆਂ ਨਾਲ। ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ, ਵਿੱਚ ਇਹਦੇ ਨਾਲ ਵੀ ਕਰਦੀ ਰਹੀ। ਮੈਂ ਧੋਖੇ 'ਚ ਰੱਖਿਆ, ਮਰਨ ਲਈ ਮਜਬੂਰ ਕੀਤਾ ਉਹਨੂੰ।
ਤੇ ਵਿਦੇਸ਼ ਵੀ ਜਾ ਰਹੀ ਸੀ ਲੜਕੀ?
ਹਾਂਜੀ।
ਫਿਰ ਤੁਹਾਨੂੰ
ਆਈਲੈਟਸ ਵਗੈਰਾ ਕਰਨ ਦੀ ਸ਼ਾਇਦ।
ਤੇ ਲੜਕੀ ਦੇ ਘਰ ਵਾਲੇ ਕਿੱਥੇ ਉੱਥੇ ਹੀ ਰਹਿੰਦੇ ਨੇ?
ਹਾਂਜੀ, ਕਰਨ ਦੀ।
ਟੌਰਚਰ ਵਗੈਰਾ ਲੜਕੇ ਨੂੰ ਕੀਤਾ ਜਾਂਦਾ ਸੀ?
ਹਾਂਜੀ, ਸਰ ਕੀਤਾ ਗਿਆ, ਤਾਈਓ ਅਗਲੇ ਨੇ ਇਹ ਕਦਮ ਚੁੱਕਿਆ ਜੀ।
ਕਿੰਨੀ ਏਜ ਸੀਗੀ ਤੁਹਾਡੇ ਕੋਲ?
ਮੇਰੀ ਸਰ ਪੱਚੀ ਛੱਬੀ ਸਾਲ ਉਮਰ ਹੋਈ।
ਤੇ ਲੜਕੀ ਦੀ ਕਿੰਨੀ?
ਲੜਕੀ ਦੀ ਸਰ ਕਨਫਰਮ ਨਹੀਂ ਪਤਾ। ਵੀਹ ਬਾਈ ਸਾਲ ਇਨਸਾਫ ਚਾਹੀਦਾ ਸਰ ਨੂੰ।
ਹੁਣ ਮੰਗ ਕੀ ਕਰਦੇ ਹੋ?
ਪੁਲਿਸ ਨੇ ਐਫ ਆਈ ਆਰ ਦਰਜ ਕਰ ਦਿੱਤੀ?
ਕੀਤੀ ਸਰ, ਪਰ ਇੱਦਾਂ ਦੀ ਕਾਰਵਾਈ ਨਹੀਂ ਹੋ ਰਹੀ ਕਾਰਵਾਈ।
ਅਹ ਲੜਕੀ ਨੇ ਕੀ ਖਾਧਾ ਸੀ, ਕਿਸ ਕਰਕੇ, ਕਿਸ ਤਰ੍ਹਾਂ?
ਕੋਈ ਦਵਾਈ ਖਾਧੀ ਮਿਲੀ, ਕੋਈ ਜ਼ਹਿਰੀਲੀ ਦਵਾਈ।
ਲਿਖਿਆ ਵੀ ਹੈ ਕੁਝ ਲਿਖਿਆ ਕਰ?
ਪਤਾ ਨਹੀਂ ਸਰ, ਮੈਂ ਵੇਖੀ ਨਹੀਂ, ਐਫ ਆਈ ਆਰ ਨਹੀਂ ਵੇਖੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਸਰ ਮੁ- ਮੁੰਡੇ ਨੇ?
ਸੁਸਾਈਡ ਕਰ ਲਿਆ?
ਸਰ, ਜਿੱਦਣ ਇਹ ਸੁਸਾਈਡ ਕੀਤਾ ਹੈ, ਕਿਤੇ ਕਿਤੇ ਦੱਸਣ ਦੇ ਮੁੰਡੇ ਵੀ ਇਹਨਾਂ ਦੇ ਘਰੋਂ ਗਲੀ ਵੱਲੋਂ ਆਇਆ ਤੇ ਇੱਥੋਂ ਪੀਲੀ ਦਵਾਈ ਤੇ ਗਲੀ ਦੇ ਬਾਹਰ ਹੀ ਡਿੱਗਾ ਸੀ।
ਕੋਈ ਵੀਡੀਓ ਜਾਂ
ਅੱਛਾ, ਲੜਕੀ ਦੇ ਘਰ ਦੇ ਬਾਹਰ ਹੀ?
ਹਾਂਜੀ, ਘਰ ਦੇ ਨਹੀਂ ਪਤਾ ਨੀ ਗਲੀ ਦੇ ਬਾਹਰ ਕਿ ਪਤਾ ਨਹੀਂ ਘਰ ਦੇ ਡਿੱਗਾ ਸੀ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਸਰ, ਸਾਨੂੰ ਕੁੜੀ ਮੰਗ ਅਹ ਸਾਨੂੰ ਇਨਸਾਫ ਚਾਹੀਦਾ, ਕੁੜੀ ਤੇ ਕਾਰਵਾਈ ਹੋਣੀ ਚਾਹੀਦੀ, ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ।
ਠੀਕ।
ਇਹ ਪੱਚੀ ਸਾਲ ਦਾ ਸਰ ਮੁੰਡਾ ਹੈ।
ਕੀ ਕਾਹਦੀ ਗੱਲੋਂ ਸੁਸਾਈਡ ਕੀਤਾ?
ਗੱਲ ਇਹ ਕਿ ਸਰ ਚਾਰ ਸਾਲ ਹੋ ਗਏ ਕੁੜੀ ਰਿਲੇਸ਼ਨ ਚ ਰਹਿੰਦੇ ਨੂੰ, ਗੱਲਾਂ ਬਾਤਾਂ ਕਰਦੇ ਸੀ, ਇਕੱਠੇ ਆਉਂਦੇ ਸੀ, ਇਕੱਠੇ ਜਾਂਦੇ ਸੀ, ਕਦੀ ਪਜੇਰੀਆ ਕਦੀ ਕਿਤੇ ਐਰਾ ਵੈਰਾ ਘੁੰਮਦੇ ਸੀ। ਤੇ ਕੁੜੀ ਨੇ ਪਹਿਲਾਂ ਤਿੰਨ ਪੰਦਰਾਂ ਤਰੀਕ ਨੂੰ ਕੁੜੀ ਦਾ ਬਰਥਡੇ ਸੀ, ਉਹ ਸੈਲੀਬ੍ਰੇਟ ਕੀਤਾ, ਉਦੋਂ ਨਾਲ ਆਂਦੀ ਰਹੀ, ਜਾਂਦੀ ਰਹੀ। ਤੇ ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਕਹਿਤਾ ਕਿ ਮੇਰੀ ਬਾਹਰ ਦੀ ਕਿ ਮੈਂ ਬਾਹਰ ਜਾਣਾ ਚਾਹੁੰਦੀ ਹਾਂ, ਤੇਰੇ ਨਾਲ ਮੇਰਾ ਕੋਈ ਫਿਊਚਰ ਨਹੀਂ ਹੈਗਾ। ਤੇ ਇਹਨੂੰ ਜਵਾਬ ਦਿੱਤਾ, ਜਦ ਕਿ ਅਸੀਂ ਸਾਰੇ ਘਰਾਂ ਨਾਲ ਗੱਲ ਕੀਤੀ ਸੀ, ਅਸੀਂ ਤੇਰੇ ਰਿਸ਼ਤੇ ਵੱਲੋਂ ਕਰਦੇ ਹਾਂ ਗੱਲ, ਏਦਾਂ ਉੱਦਾਂ ਸਾਰੀ ਕੀਤੀ ਹੈ। ਤੇ ਕੁੜੀ ਨੇ ਪਤਾ ਨਹੀਂ ਇਹਨੂੰ ਸੌ ਵਾਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ, ਕੁੜੀ ਨੇ ਕੀ ਗਲਤ ਮਲਤ ਨੂੰ ਕਿਹਾ, ਇਹਨੇ ਸ਼ਦਾਈ ਨੇ ਸਾਡੇ ਭਰਾ ਨੇ ਦਵਾਈ ਪੀ ਲਈ ਸੀ ਸਰ।
ਕੋਈ ਰਿਸ਼ਤੇ ਦੀ ਵੀ ਗੱਲ ਹੁੰਦੀ ਪਈ ਸੀ
ਸਰ, ਘਰ ਸਾਡੇ ਚੱਲਦੀ ਪਈ ਸੀ ਗੱਲ ਸਾਰੀ।
ਤੇ ਕੁੜੀ ਵੱਲੋਂ ਨਾ ਕੀਤੀ?
ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੀ ਸੀ ਤੇ ਕੁੜੀ ਨੇ ਉਲਟ ਕਿਹਾ ਕਿ ਜੇ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟ ਵੀ ਕਰ ਸਕਦੀ ਤੁਹਾਡੇ ਤੇ ਵੀ, ਮੈਂ ਤੁਹਾਨੂੰ ਫਾਲਤੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ, ਕੋਈ ਉਲਟ ਸੁਲਟ ਵੀ ਬੋਲ ਸਕਦੀ ਹੈ।
ਕਿੰਨੀ ਦੇਰ ਗੱਲ ਚੱਲੀ?
ਤੇ ਭਾਜੀ ਚਾਰ ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਕੁੜੀ ਦੇ।
ਕਿਸ ਤਰ੍ਹਾਂ ਗੱਲਬਾਤ ਚੱਲੀ, ਕੋਈ ਪਤਾ ਲੱਗ?
ਸਰ ਏਦਾਂ ਹੀ ਕਿ ਜਿੱਦਾਂ ਸਕੂਲ ਪੜ੍ਹਦੀ ਸੀ, ਉਹਦਾ ਆਉਣ ਜਾਂਦਾ ਸੀ, ਇਹ ਵੀ ਉਹ ਵੀ ਜਾਂਦਾ ਸੀ, ਆਉਂਦੇ ਜਾਂਦੇ ਨੰਬਰ ਦਿੱਤੇ ਗਏ, ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਜਿੱਥੇ ਵੀ ਉਹ ਕੰਮ ਚੱਲਦਾ ਰਿਹਾ ਸਰ। ਅੱਜ ਅੱਜ ਕੇ ਸਰ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਸਰ, ਪੁਲਿਸ ਸਾਡਾ ਕੋਈ ਸਾਥ ਨਹੀਂ ਕੋਈ ਨਹੀਂ ਸਰ, ਕੁਛ ਨਹੀਂ ਕੀਤਾ ਪੁਲਿਸ।
ਅੱਛਾ, ਪੁਲਿਸ ਵਾਲੇ ਤੁਹਾਡਾ ਸਾਥ ਪੁਲਿਸ ਕੀ ਸਮਝ ਉਹਨਾਂ ਦਾ ਸਾਥ ਦਿੱਤੇ ਜਾਣ?
ਦਿੰਦੀ ਸਰ, ਦਿੰਦੀ, ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਅਸੀਂ ਕੀ ਕਹਿ ਸਕਦੇ ਹਾਂ?
ਪਰ ਪੰਜਾਬ
ਕੰਪਲੇਂਟ ਲਿਖਾਈ ਤੁਸੀਂ?
ਹਾਂਜੀ ਸਰ, ਲਿਖਾਈ, ਸਭ ਕੁਝ ਕੀਤਾ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਜੀ ਤੁਸੀਂ?
ਸਰ, ਅਸੀਂ ਚਾਹੁੰਦੇ ਹਾਂ ਵੀ ਕੁੜੀ ਦੇ ਐਕਸ਼ਨ ਲਿਆ ਜਾਵੇ। ਜੋ ਸਾਡੀ ਸਾਡਾ ਤੇ ਭਰਾ ਚਲ ਗਿਆ ਸਰ, ਉਹਨੇ ਤੇ ਵਾਪਸ ਨਾ, ਪਰ ਕੁੜੀ ਨੂੰ ਕੁਛ ਨਾ ਕੁਛ ਸਜ਼ਾ ਦਿੱਤਾ ਜਾਵੇ, ਕਿਉਂਕਿ ਸਾਡੇ ਨਾਲ ਹੋਇਆ, ਅਸੀਂ ਚਾਹੁੰਦੇ ਕਿਸੇ ਹੋਰ ਭਰਾ ਦੇ ਕਿਸੇ ਹੋਰ ਮਾਂ ਦੇ ਨਾਲ ਨਾ ਹੋਵੇ। ਅਸੀਂ ਇਹ ਚਾਹੁੰਦੇ ਸਰ।
ਜੀ, ਪਹਿਲਾਂ ਕਹਿੰਦੀ ਵਿਆਹ ਕਰਾਉਣਾ, ਘਰ ਗੱਲ ਕਰ, ਸਾਰਿਆਂ ਨਾਲ ਗੱਲ ਵੀ ਕੀਤੀ, ਗੱਲਬਾਤ ਕੀਤੀ ਸਾਰਿਆਂ ਨਾਲ। ਬਾਅਦ ਵਿੱਚ ਹੋਰ ਨਾ ਮੁੰਡਿਆਂ ਨਾਲ ਵੀ ਗੱਲਾਂ ਕਰਦੀ ਰਹੀ ਆ ਵਿੱਚ, ਇਹਦੇ ਨਾਲ ਵੀ ਕਰਦੀ ਰਹੀ, ਮੈਂ ਧੋਖੇ 'ਚ ਰੱਖਿਆ, ਮਰਨ ਲਈ ਮਜਬੂਰ ਕੀਤਾ ਉਹਨੂੰ।
ਤੇ ਵਿਦੇਸ਼ ਵੀ ਜਾ ਰਹੀ ਸੀ ਲੜਕੀ?
ਹਾਂਜੀ।
ਤੇ ਤੁਹਾਨੂੰ
ਆਈਲੈਟਸ ਵਗੈਰਾ ਕਰਨ ਦੀ ਸ਼ਾਇਦ।
ਤੇ ਲੜਕੀ ਦੇ ਘਰ ਵਾਲੇ ਕਿੱਥੇ ਉੱਥੇ ਹੀ ਰਹਿੰਦੇ ਨੇ?
ਹਾਂਜੀ, ਕਰਨ ਦੀ।
ਟੌਰਚਰ ਵਗੈਰਾ ਲੜਕੇ ਨੂੰ ਕੀਤਾ ਜਾਂਦਾ ਸੀ?
ਹਾਂਜੀ ਸਰ, ਕੀਤਾ ਗਿਆ, ਤਾਈਓ ਅਗਲੇ ਨੇ ਇਹ ਕਦਮ ਚੁੱਕਿਆ ਜੀ।
ਕਿੰਨੀ ਏਜ ਸੀਗੀ ਤੁਹਾਡੇ ਕੋਲ?
ਮੇਰੀ ਸਰ ਪੱਚੀ ਛੱਬੀ ਸਾਲ ਉਮਰ ਹੋਈ।
ਤੇ ਲੜਕੀ ਦੀ ਕਿੰਨੀ?
ਲੜਕੀ ਦੀ ਸਰ ਕਨਫਰਮ ਨਹੀਂ ਪਤਾ, ਵੀਹ ਬਾਈ ਸਾਲ ਇਨਸਾਫ ਚਾਹੀਦਾ ਸਰ ਨੂੰ।
ਹੁਣ ਮੰਗ ਕੀ ਕਰਦੇ ਹੋ?
ਪੁਲਿਸ ਨੇ ਐਫ ਆਈ ਆਰ ਦਰਜ ਕਰ ਦਿੱਤੀ?
ਕੀਤੀ ਸਰ, ਪਰ ਇੱਦਾਂ ਦੀ ਕਾਰਵਾਈ ਨਹੀਂ ਹੋਈ ਕਾਰਵਾਈ।
ਅਹ ਲੜਕੀ ਨੇ ਕੀ ਖਾਧਾ ਸੀ, ਕਿਸ ਕਰਕੇ, ਕਿਸ ਤਰ੍ਹਾਂ?
ਕੋਈ ਦਵਾਈ ਖਾਧੀ ਨਹੀਂ ਲਈ, ਕੋਈ ਜ਼ਹਿਰੀਲੀ ਦਵਾਈ।
ਲਿਖਿਆ ਵੀ ਹੈ ਕੁਝ ਲਿਖਿਆ ਕਰ?
ਪਤਾ ਨਹੀਂ ਸਰ, ਮੈਂ ਵੇਖੀ ਨਹੀਂ, ਐਫ ਆਈ ਆਰ ਨਹੀਂ ਵੇਖੀ।
ਨਹੀਂ, ਜੋ
ਤੁਹਾਨੂੰ ਕਿੱਦਾਂ ਪਤਾ ਲੱਗਾ ਸਰ ਮੁੰਡੇ ਨੇ?
ਸੁਸਾਈਡ ਕਰ ਲਿਆ?
ਨਹੀਂ ਸਰ, ਜਿੱਦਣ ਇਹ ਸੁਸਾਈਡ ਕੀਤਾ ਹੈ, ਕਿਤੇ ਕਿਤੇ ਦੱਸਣ ਦੇ ਮੁੰਡੇ ਵੀ ਇਹਨਾਂ ਦੇ ਘਰੋਂ ਗਲੀ ਵੱਲੋਂ ਆਇਆ ਤੇ ਇੱਥੋਂ ਪੀਲੀ ਦਵਾਈ, ਉੱਥੇ ਗਲੀ ਦੇ ਬਾਹਰ ਹੀ ਡਿੱਗਾ ਸੀ।
ਕੋਈ ਵੀਡੀਓ ਜਾਂ ਪ੍ਰੈਸ ਨੋਟ?
ਅੱਛਾ, ਲੜਕੀ ਦੇ ਘਰ ਦੇ ਬਾਹਰ ਹੀ ਮਤਲਬ ਗਲੀ ਦੇ ਵਿੱਚ।
ਹਾਂਜੀ, ਘਰ ਦੇ ਨਹੀਂ ਪਤਾ ਨੀ ਗਲੀ ਦੇ ਬਾਹਰ ਕਿ ਪਤਾ ਨਹੀਂ ਘਰ ਦੇ ਵਿੱਚ ਡਿੱਗਾ ਸੀ।
ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਭਾਜੀ?
ਸਰ, ਸਾਨੂੰ ਕੁੜੀ ਮੰਗ ਅਹ ਸਾਨੂੰ ਇਨਸਾਫ ਚਾਹੀਦਾ, ਕੁੜੀ ਤੇ ਕਾਰਵਾਈ ਹੋਣੀ ਚਾਹੀਦੀ, ਕੁੜੀ ਦੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ।
ਠੀਕ।
ਮੇਰਾ ਸ਼ਰਨਜੀਤ ਸਿੰਘ ਨਾਮ।
ਆਈਡੀ ਸਹੀ ਕਰੋ
ਇਹ ਕੀ ਗੱਲਬਾਤ ਹੋਈ ਜਿਹੜੀ?
ਕੀ ਮਾਮਲਾ ਕੀ ਸਰ, ਕੀ ਹੋਇਆ ਕੀ?
ਸਾਡੇ ਭਰਾ ਨੇ,
ਕਰੋ ਕਰੋ ਭਾਈ।
ਸਾਡਾ ਮੁੰਡਾ ਮਰ ਗਿਆ ਜੀ, ਕਰਵਾਇਆ ਜੋ ਕੀਤਾ ਕੁੜੀ ਨੇ ਕੀਤਾ।
ਕਿੰਨੇ ਚਿਰ ਤੋਂ ਰਿਲੇਸ਼ਨ ਸੀ?
ਚਾਰ ਸਾਲ।
ਕੋਈ ਆਪਸ ਵਿੱਚ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ ਤਿੰਨ ਚਾਰ ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਹੈ ਤੇ ਇਸੇ ਗੱਲੋਂ ਇਹਨੇ ਲੜਕੇ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਤੇ ਲੜਕੇ ਦੇ ਭਰਾ ਦੇ ਬਿਆਨਾਂ ਤੇ ਪਰਚਾ ਦਰਜ ਕਰਤਾ ਤੇ ਅੱਜ ਪੋਸਟਮਾਰਟਮ ਕਰਵਾ ਰਹੇ ਆ।
ਹੂੰ।
ਗਾਂਹ ਜੋ ਵੀ ਤਫਤੀਸ਼ ਆਉਂਦਾ ਵਾ, ਉਹ ਤੁਹਾਨੂੰ ਫਿਰ ਦੁਬਾਰਾ ਦੱਸਿਆ ਜਾਏਗਾ।
ਸਰ, ਕਿਹੜੀ ਧਾਰਾ ਲਗਾਈ ਹੈ?
ਇਹ ਇੱਕ ਸੌ ਇੱਕ ਸੌ ਅੱਠ ਬੀਐਨਐਸ। ਹਾਂਜੀ।
ਸਰ, ਇਨਕੁਆਇਰੀ ਦਾ ਕੀ ਪਤਾ ਲੱਗਾ ਜੀ ਹੁਣ ਤੱਕ?
ਇਨਕੁਆਇਰੀ ਵੇਖੋ ਜੀ, ਇਹ ਤੇ ਤਫਤੀਸ਼ ਦਾ ਪਾਰਟ ਹੈ ਜੇ ਤੇ ਆ ਪੋਸਟਮਾਰਟਮ ਕਰਵਾ ਰਹੇ ਹਾਂ, ਪਰਚਾ ਦੇ ਕੇ ਪੋਸਟਮਾਰਟਮ ਕਰਵਾ ਰਹੇ ਹਾਂ। ਹਾਂਜੀ, ਜੋ ਵੀ ਅੱਗੇ ਸਾਹਮਣੇ ਆਏਗਾ।
ਮੁੱਢਲੀ ਸਟੇਜ 'ਚ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਤੁਹਾਨੂੰ ਕੀ ਮਿਲੀ ਹੈ, ਕਿਸ ਕਰਕੇ, ਕੀ
ਸਰ, ਪਰਿਵਾਰ
ਕਾਰਨ ਕੀ ਰਿਹਾ ਜੀ?
ਕਾਰਨ ਉਹਨੇ?
ਕਾਰਨ ਉਹ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ, ਲੜਕੀ ਲੜਕੀ ਦੇ ਕੋਈ ਇਹਨਾਂ ਦੀ ਆਪਸ ਵਿੱਚ ਕੋਈ ਗੱਲਬਾਤ ਹੋਈ, ਉਹਨੇ ਭਰਾ ਨੇ ਉਹਨਾਂ ਨੂੰ ਦੱਸਿਆ ਤੇ ਉਹਦੇ ਭਰਾ ਦੇ ਬਿਆਨਾਂ ਨੇ ਪਰਚਾ ਦਰਜ ਕਰ ਦਿੱਤਾ ਜੀ।
ਹੂੰ ਹੂੰ। ਅੱਛਾ। ਠੀਕ
ਹਾਂਜੀ।
ਸਰ, ਪਰਿਵਾਰ ਵੱਲੋਂ ਕਿਹਾ ਕਿ ਮਹੀਨੇ ਤੋਂ ਉਹਨਾਂ ਦਾ ਪਿਤਾ ਜਿਹੜੇ ਹੈਗੇ ਧਮਕੀਆਂ ਦੇ ਰਹੇ ਸੀ ਮੁੰਡੇ ਨੂੰ।
ਨਹੀਂ, ਇਸ ਤਰ੍ਹਾਂ ਦੀ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ ਤੇ ਜੇ ਹੋਏਗੀ ਤੇ ਕੋਈ ਨਹੀਂ, ਕੋਈ ਤਫਤੀਸ਼ ਦਾ ਪਾਰਟ ਹੈ, ਵੇਖ ਲਾਂਗੇ।
ਹੁਣ ਕੀ ਕਾਰਵਾਈ ਕੀਤੀ ਗਈ?
ਹਾਂਜੀ, ਹੁਣ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਕਰ,
ਹੁਣ ਕੀ ਕਾਰਵਾਈ ਕੀਤੀ?
ਠੀਕ ਹੈ।
ਲੜਕੇ ਦੇ ਭਰਾ ਦੇ ਬਿਆਨਾਂ ਦੇ। ਓਕੇ ਜੀ।
ਠੀਕ ਠੀਕ ਹੈ, ਸ਼ੁਕਰੀਆ।